ਸੁਣਾਓ ਫਿਰ ਕਿਆ ਬਣ ਰਿਹਾ?
ਵਾਹਿਗੁਰੂ ਬੈਠੇ ਆ, ਤਿੰਨ ਚਾਰ ਦਿਨ ਹੋ ਗਏ।
ਹੋਰ ਮਨਜੀਤ ਬਾਈ?
ਹੋਰ ਜੀ।
ਵਧੀਆ।
ਲਗਾ ਕੋਈ ਸੰਭਾਵਨਾ ਕਿਧਰੇ ਪਹੁੰਚੇਗੀ ਬਾਤ?
ਵਾਹਿਗੁਰੂ ਜੀ।
ਪਹੁੰਚਣੀ ਤਾਂ ਹੈ।
ਪਹੁੰਚੇਗੀ ਤਾਂ ਹੈ ਆ, ਪਰ ਲਗਾਂਗੇ ਪੰਜ ਚਾਰ ਦਿਨ ਤੋਂ, ਤੈਨੂੰ ਪਤਾ ਹੈ, ਪਰਸੋਂ ਦਾ ਟਾਈਮ ਫੇਰ ਦੇ ਦਿਆ ਵਾਹਿਗੁਰੂ ਜੀ।
ਨਾ ਮੀਟਿੰਗਾਂ ਜਿਹੜੀਆਂ ਕਿ ਚੱਲ ਰਹੀਆਂ, ਪਹਿਲਾਂ ਵੀ ਦਿੱਲੀ ਚੱਲਦੀ ਰਹੀ ਸਾਲ।
ਹਾਂਜੀ ਹਾਂਜੀ।
ਸਾਲ ਜਦ ਵੀ ਨਹੀਂ ਬਣਿਆ ਕੁਛ।
ਨਹੀਂ ਜੀ, ਬਣਾਗਾ ਇਹ ਤੋਂ।
ਇਹ ਵੀ ਕਿੱਧਰ ਬਣੇਗਾ?
ਇਹ ਤੇਰੇ ਸਾਹਮਣੇ ਆ, ਪੰਜ ਚਾਰ ਦਿਨ ਮੈਂ ਬਣ ਜਾਏਗਾ ਪੱਕਾ।
ਜਦ ਸਾਲ ਕਹਿੰਦੇ ਰਹੇ ਬਣ ਜਾਏਗਾ, ਬਣ ਜਾਏਗਾ।
ਇਹ ਤਾਂ ਬਾਬਾ ਸਿਰਾ ਕਿੱਲੀ ਲੱਗੀ ਵੀ ਆ।
ਹੈਂ।
ਹਾਂ ਜੀ, ਪੱਕਾ ਲੱਗੀ ਕਿੱਲੀ ਸਿਰਾ।
ਸਾਨੂੰ ਕੀ ਲੱਗਾ ਬਾਈ ਬਾਕੀ ਸਾਰਿਆਂ ਨੂੰ?
ਇਹ ਤਾਂ ਨਾ ਮਰਨੇ ਮਾਰਨੇ ਪਰ ਖੜੀ ਆ ਜੀ।
ਹੂੰ
ਮਰ- ਮਰਨਾ ਤਾਂ ਘਰਾਂ ਵੀ ਹੈ, ਦੇਖ ਮਰਨਾ ਉਰਾ ਵੀ ਹੈ ਜੀ। ਹੈ ਇਹ ਕੋਈ ਡਰਦਾ ਨਹੀਂ ਮਰਨੇ ਤੇ। ਪਹਿਲਾਂ ਤਾਂ ਲੋਕ ਲੁਕ ਜੇ ਕਰਾਂ ਤੇ ਮਰਨੇ ਤੇ, ਇਹ ਕੋਈ ਲੁਕਦਾ, ਸਭ ਦਿੱਲੀ ਨੂੰ ਜਾਣਗੇ ਜੀ।
ਦਵਾਈਆਂ ਖਾ ਖਾ ਮਰ ਰਹੇ ਲੋਕ।
ਉਹ ਵੀ ਤਾਂ ਮਰੋ ਰਹੀ ਆ। ਇਹ ਨਾ ਪਰਸੋਂ ਦਾ ਟਾਈਮ ਫੇਰ ਦੇ ਦਿਆ ਨੇ।
ਰਾਤ ਰਾਤ ਹੋਈ ਹੈ ਜੀ।
ਨਹੀਂ, ਰਾਤ ਵਾਲੀ ਮੀਟਿੰਗ ਮੈਂ ਕਿਆ ਨਿਕਲਿਆ, ਕਿਆ ਦੱਸਿਆ?
ਰਾਤ ਵਾਲੀ ਮੀਟਿੰਗ ਮੈਂ ਕੁਛ ਨਹੀਂ ਦੱਸਿਆ ਜੀ, ਇੱਕ ਦੋ ਕੋ ਗੋਲੀਆਂ ਲੱਗੀ ਆ ਇਹ-
ਨਹੀਂ ਨਹੀਂ, ਮੀਟਿੰਗ ਮੈਂ ਤਾਂ ਨਹੀਂ ਗੋਲੀ ਲੱਗੀ।
ਨਹੀਂ, ਮੀਟਿੰਗ ਕੇ ਬਾਰੇ ਮੈਂ ਆਪਾਂ ਨੂੰ ਪਤਾ, ਆਪਾਂ ਤੋਂ ਹੀ ਪਾਇਆ ਜੀ।
ਉਹ ਸੀਨੀਅਰ ਨੂੰ ਪਤਾ ਜੀ।
ਨਹੀਂ ਨਹੀਂ।
ਹਾਂਜੀ।
ਪੂਰੇ ਪਿੱਛੇ ਐਲਾਨ ਕਰਿਆ ਸਵੇਰੀ ਇਹਨਾਂ ਨੇ ਮੀਟਿੰਗ ਮੈਂ ਤੇ ਪੰਧੇਰ ਸਾਹਿਬ ਬੋਲ ਰਹੇ ਤੇ ਵੀ ਕਿਆ ਨਿਕਲਿਆ ਮੀਟਿੰਗ ਮੈਂ ਰਾਤ।
ਮੀਟਿੰਗ ਮੈਂ ਤਾਂ
ਜੀ ਵੀ ਅੱਗਾ ਅੱਗਾ ਕਿਹਾ ਉਹਨੇ ਵੀ ਹਮ ਕੇਂਦਰ ਗੱਲ ਉਸ ਗੱਲ ਬੰਦਿਆਂ ਨਾਲ ਸਲਾਹ ਕਰਕੇ ਫਿਰ ਦੱਸਾਂਗੇ ਜੀ ਕੀ ਬਣਨਾ। ਐਤਵਾਰ ਦਾ ਟਾਈਮ।
ਐਤਵਾਰ ਦਾ ਟਾਈਮ ਦੇ ਦਿਆ ਵੀ ਇਤਨਾ।
ਲਾਰੇ ਲਾ ਰਹੇ ਤੋਂ ਜਾਣ ਕਟਾ ਰਹੇ ਆ।
ਜੇ ਸਲਾਹ ਕੁਝ ਵੀ ਨਾ ਬਣਿਆ ਫਿਰ ਕਿਆ ਬਣੇਗਾ?
ਸਾਰੇ ਸੌਦੇ ਤਿਆਰ ਆ, ਟਰੈਕਟਰਾਂ ਦਾ ਚੱਦਰਾਂ ਲਵਾ ਦੇ, ਆਪਣਾ ਰੋਡ ਕੁੱਟਣਾ, ਬਲਡੋਜ਼ਰ ਲਿਆ।
ਹਰ ਹਿੱਲਾ ਤੋੜਾਂਗੇ ਜੀ ਫਿਰ ਬਾਰਡਰ।
ਅੱਛਾ।
ਫਿਰ ਡਰਤੇ ਮਰਨੇ ਦੇ।
ਬੈਠ ਸਰਪੰਚ
ਬੈਠ ਸਰਪੰਚ।
ਇਹ ਘਰਾਂ ਨੂੰ ਮੁੜਨੇ ਦਾ ਤਾਂ ਧਰਮ ਨਹੀਂ ਰਿਹਾ।
ਨਹੀਂ ਮੁੜਦਾ।
ਅੱਛਾ, ਇੱਕ ਹੋਰ ਬਾਤ ਪੁੱਛਣੀ ਸੀ ਮੈਂ।
ਹਾਂਜੀ। ਉਹ ਨਾ ਨਾ ਟੁੱਟਦਾ ਨਹੀਂ ਹੈ ਜੀ ਉਹ। ਬੈਠੋ
ਆਪਾਂ ਜਿਹੜਾ ਪਿੱਛੇ ਦਿੱਲੀ ਗਏ ਤੇ ਹਨੀ ਆਪਾਂ ਨੇ ਇੱਕ ਐਲਾਨ ਕਰਿਆ ਥਾਰਾ ਕੌਣ ਕਿਹੜਾ?
ਹਾਂਜੀ।
ਹਰਿਆਣੇ ਬਾਰਡਰ ਦੇ ਪਿੰਡ ਸਾਡਾ।
ਇੱਕ ਐਲਾਨ ਕਰਿਆ ਤਾ ਵੀ ਆਪਾਂ ਨੇ ਬੋਲੇ ਜਾਂਦੇ ਵੀ ਸਾਡੀ ਪੈਲੀ ਪੈਰ ਪੈ ਗਿਆ ਦਿੱਲੀ, ਇਹਨੇ ਅਸੀਂ ਵੱਢਾਂਗੇ।
ਹਾਂਜੀ ਹਾਂਜੀ।
ਕਹਿਆ ਤਾ ਨਾ?
ਹਾਂਜੀ, ਕਹੇ ਦਾ।
ਜਿਹੜਾ ਇਹ ਘਨੌਰ ਸ਼ੰਭੂ ਵਾਲੀ ਸੜਕ ਹੈ,
ਹਾਂਜੀ।
ਇਸ ਪਰ ਸਾਰੀ ਜ਼ਮੀਨ ਬਾਹਰ ਕੇ ਬੰਦਿਆਂ ਨੂੰ ਵੇਚਤੀ ਹੈ।
ਵੇਚਦੀ, ਹਾਂਜੀ, ਇਹ ਤਾਂ ਸੱਚ ਹੈ।
ਤੇ ਬਾਹਰ ਤੇ ਲਿਆ ਕੇ ਬਾੜ ਦੇ ਬੰਦੇ, ਪਾਣੀ ਜ਼ਹਿਰੀਲਾ ਹੋਣਾ ਸ਼ੁਰੂ ਹੋ ਗਿਆ।
ਹੋ ਗਿਆ ਜੀ, ਹਾਂਜੀ।
इसके बारे में ਤੁਹਾਨੂੰ क्या लगा, क्या ਕੌਣ ਜ਼ਿੰਮੇਵਾਰ?
ਇਹ ਤਾਂ ਪੂਰਾ ਤਾਂ ਪਾਣੀ ਖਰਾਬ ਹੋ ਗਿਆ ਜੀ ਸਾਰਾ।
ਪਾਣੀ ਖਰਾਬ ਨਹੀਂ।
ਹਾਂਜੀ।
ਵੀ ਜਿਹੜੀ ਜ਼ਮੀਨ ਵੇਚੀ ਉਸਕਾ ਕੌਣ ਜ਼ਿੰਮੇਵਾਰ ਹੈ?
ਜ਼ਿੰਮੇਦਾਰ ਤਾਂ ਗਵਰਨਮੈਂਟ ਆ ਜੀ, ਹੋਰ ਕੌਣ? ਕੋਈ
ਸਰਕਾਰ ਕਿਸ ਤਰ੍ਹਾਂ ਜ਼ਿੰਮੇਵਾਰ ਹੈ?
ਜਦ ਆਪਾਂ ਨੇ ਵੇਚੋ ਦੀ ਤਾਂ ਜ਼ਿੰਮੇਦਾਰ ਉਹੀ ਬਣ ਗਏ।
ਫਿਰ ਉਹੀ ਬਾਤ ਕਰਦੀ ਹਨ। ਨਹੀਂ ਨਹੀਂ, ਮੇਰੀ ਬਾਤ ਸੁਣੋ ਇੱਕ ਮਿੰਟ, ਇੱਕ ਮਿੰਟ ਖੜ ਜਾ, ਖੜ ਜਾ।
ਹਾਂਜੀ।
ਜ਼ਮੀਨ ਬੰਦਾ ਆਪ ਵੇਚ ਰਿਹਾ, ਸਰਕਾਰ ਥੋੜੀ ਉਹ ਕਰ ਰਹੀ ਹੈ। ਆਪ ਫੈਕਟਰੀ ਵਾਸਤੇ ਬੰਦੇ ਮਿਹਨਤਾਂ ਕਰ ਰਹੇ।
ਉਹ ਤੋਂ ਬਾਅਦ ਆਪਕੀ ਹਾਂਜੀ ਹਾਂਜੀ।
ਉਹ ਤਾਂ ਪੰਜਾਬ ਨੂੰ ਵੇਚ ਰਹੇ। ਫਿਰ ਉਹ ਧਰਨੇ ਦਾ ਉਹ ਸਾਰੇ ਕਾ ਸੀਗਾ ਮਤਲਬ ਕਿਆ? ਮੋਹਾਲੀ ਕਿ ਨਹੀਂ ਚਲੇ ਜਾਓ ਥਮੇ।
ਹਾਂਜੀ।
ਬਾਬਾ ਬੰਦਾ ਸਿੰਘ ਬਹਾਦਰ ਮਾਰਗ ਹੈ।
ਹਾਂਜੀ।
ਬਾਬਾ ਬੰਦਾ ਸਿੰਘ ਕੀ ਲੜਾਈ ਤੀ, ਇਸ ਬਾਤ ਕੀ ਲੜਾਈ ਤੀ ਵੀ ਇਹ ਧਰਤੀ ਮਾਰੀ ਹੈ, ਮੁਗਲਾਂ ਦੇ ਕਬਜ਼ਾ ਲੈਣਾ।
ਠੀਕ ਹੈ ਜੀ, ਠੀਕ।
ਬਨੂੜ ਤੇ ਜਦ ਚਲਿਆ, ਚੱਪੜ ਜਿਹੜੀ ਪਹੁੰਚਿਆ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਕੇ ਪੁੱਤ ਕਾ ਉਹਨਾਂ ਨੇ ਕਾਲਜਾ ਕੱਢ ਦਿਆ ਤਾ, ਬਾਬਾ ਜੀ ਕੇ ਮੂੰਹ ਪਾਇਆ ਧੱਕੇ ਤੇ।
ਹਾਂਜੀ ਹਾਂਜੀ।
ਉਹ ਬਨੂੜ ਤੇ ਮੋਹਾਲੀ ਦਾ ਸਾਰੀ ਜ਼ਮੀਨ ਵੇਚਤੀ ਉਹਨਾਂ ਨੇ।
ਹਾਂਜੀ।
ਉਹ ਕੌਣ ਜ਼ਿੰਮੇਵਾਰ ਹੈ?
भाई इतना पता है।
ਕਿਸਾਨ, ਕਿਸਾਨ।
ਨਹੀਂ ਨਹੀਂ, ਜਿਹੜਾ ਬੰਦੇ ਦੀ ਜ਼ਮੀਨ ਹੈ ਵੇਚ ਰਿਹਾ, ਜ਼ਿੰਮੇਵਾਰ ਤੇ ਮੈਂ ਕਹ ਰਿਹਾ ਜ਼ਿੰਮੇਵਾਰ ਨਹੀਂ ਹੈਗਾ।
ਨਹੀਂ, ਕਿਸਾਨ।
ਸਰਕਾਰ ਕਿਸ ਤਰ੍ਹਾਂ ਜ਼ਿੰਮੇਵਾਰ ਹੈ?
यूं कह रहे ना जे-
ਸੰਸਾਰ ਹੈ ਤਾਂ ਵੇਚ ਰਿਹਾ ਕੋਈ।
ਇੱਕ ਮਿੰਟ।
ਨਹੀਂ ਨਹੀਂ, ਜ਼ਮੀਨ ਵੇਚਣਾ ਹਮੇ ਕਹਿ ਰਹੇ ਆ ਵੀ ਜ਼ਮੀਨ ਅਡਾਨੀ ਨੂੰ ਨਹੀਂ ਦੇਣੀ। ਉਹ ਸਾਰੀ ਅਡਾਨੀ ਹੀ ਲੈ ਰਿਹਾ। ਉਰੇ ਸਟੋਰ ਬਣ ਗਏ ਸ਼ੰਭੂ ਵਾਲੇ ਪਾਸੇ, ਸਾਰੀ ਅਡਾਨੀ ਲੈ ਰਿਹਾ।
ਵੀਰ ਜੀ, ਪਤਾ ਕਿਆ ਗੱਲ ਆ, ਮੋਹਾਲੀ ਏਰੀਆ ਜਿਹੜਾ, ਉੱਥੇ ਪਾਣੀ ਦੀ ਘਾਟ ਆ, ਫਸਲ ਕੋਈ ਹੁੰਦੀ ਨਹੀਂ ਹੈ। ਇੱਕ ਸਬਜ਼ੀ ਏਰੀਆ, ਦੁੱਧ ਏਰੀਆ, ਠੀਕ ਹੈ।
ਬਹੁਤ ਘਾਟ ਆ ਉਰੇ ਕਿ ਹੋਰੀ ਆ ਕੁਛ।
ਲੈ ਮੈਂ ਸੁਣਾਵਾਂ।
ਉਰਾ ਇਹ- ਜਿਹੜਾ ਤੰਦਾਰਸੀ ਕਰੇ ਸਮੇਂ ਉਰਾ ਹੀ ਪਾਣੀ ਦੀ ਘਾਟ ਆ।
ਚਲੋ ਇੱਕ ਮਿੰਟ ਖੜ ਜਾ। ਠੀਕ ਹੈ।
ਉਰਾ ਵੀ ਟਿਊਬਵੈਲ ਚੱਲਦੇ ਨਹੀਂ ਹੈ।
ਠੀਕ ਹੈ।
ਇਸ ਕਰਕੇ ਉਹਨਾਂ ਨੂੰ ਡਬਲ ਮੁਆਵਜ਼ਾ ਮਿਲ ਰਿਹਾ, ਉਹ ਹੋਰ ਪਾਸਾ ਆਪਣਾ ਇੰਤਜ਼ਾਮ ਕਰ ਰਹੇ, ਪ੍ਰਾਪਰਟੀ ਲੈ।
ਦਾਣੀਓ ਨਹੀਂ ਹੁੰਦਾ।
ਉਹ ਪੰਜਾਬ ਦੀ ਧਰਤੀ ਪਰ ਥਮੇ ਕਿਸੇ ਦਾ ਕਬਜ਼ਾ ਕਰਵਾ ਰਹੇ ਤੇ ਕ- ਅੱਛਾ ਮੈਂ ਦੱਸਾਂ ਤੈਨੂੰ ਮੇਰੀ ਗੱਲ, ਰਾਜਸਥਾਨ, ਚਲੋ ਮੈਂ ਰਾਜਸਥਾਨ ਤੇ ਆਇਆ ਵੀ, ਗੁਜਰਾਤ ਤੇ ਵੀ ਆਇਆ, ਰਣ ਕੱਛ ਖਾਲੀ ਪਿਆ ਮੈਦਾਨ।
ਹਾਂ। ਹਾਂ ਹਾਂ।
ਰਾਜਸਥਾਨ ਮਾ ਜ਼ਮੀਨ ਦਾ ਮੁਆਵਜ਼ਾ ਲੱਖ ਰੁਪਏ ਕਿੱਲੇ ਦਾ, ਵਿੱਘੇ ਦਾ।
ਹੂੰ ਹੂੰ।
ਦਿਖਾ ਦਿਓ ਕਿੰਨੇ ਬੰਦੇ ਨੇ ਜ਼ਮੀਨ ਵੇਚੀ ਹੈ। ਉਰੇ ਕਲੋਨੀਆਂ ਕੱਟ ਰਹੀਆਂ, ਬਾਹਰ ਕੀ ਆਬਾਦੀ ਵਾੜ ਰਹੇ।
ਜਾਣ ਕਾ
ਫਿਰ ਆਪ ਉਹ ਤਾਂ ਆਬਾਦੀ ਵਾੜेंगे, ਥਮੇ ਜਿਹੜੀ ਜ਼ਮੀਨ ਵੇਚ ਰਹੇ ਮੁੱਦਾ ਉਹ ਹੈ।
ਜ਼ਮੀਨ ਤੋਂ ਕਿਹਨੂੰ ਕਿਹਨੂੰ ਰੋਕਾਗਾ ਜੀ?
ਨਹੀਂ ਨਹੀਂ, ਰੋਕੇਗਾ ਨਹੀਂ, ਫਿਰ ਨਾਰਾ ਖਾਤੇ ਲਾਵਾਂ ਆਪਾਂ ਵੀ ਮੈਂ ਜ਼ਮੀਨ ਦੇਣੀ ਨਹੀਂ।
ਜ਼ਮੀਨ ਵੇਚੀ ਹੈ, ਕਰਜ਼ਾਈ ਹੋਏ ਬੈਠੇ ਕਿਸਾਨ।
ਨਹੀਂ ਨਹੀਂ, ਕਰਜ਼ਾਈ ਮੇਰੀ ਸੁਣੋ।
ਮਜਬੂਰੀ ਚ।
ਨਹੀਂ ਨਹੀਂ।
ਹਾਂ।
ਪੂਰੇ ਮੁਗਲ ਆਏ, ਐਨੇ ਬੰਦੇ ਆਏ, ਜਦ ਨਹੀਂ ਜ਼ਮੀਨ ਵੇਚੀ।
ਹਾਂ।
ਇਹ ਵੀ ਕਿਹੜਾ ਇਹੋ ਜਿਹੀ ਮੁਸੀਬਤ ਹੈ ਵੀ ਜ਼ਮੀਨ ਵੇਚ ਰਹੇ, ਕਰਜ਼ਾ ਚੜਿਆ ਕਿਉਂ ਹੈ?
ਕਰਜ਼ਾ ਚੜਿਆ, ਮਜਬੂਰੀ ਨਾਲ ਹੀ ਚੜਿਆ ਕਰਜ਼ਾ।
ਸੁਣੋ ਮੇਰੀ ਗੱਲ।
ਜਦ ਫਸਲਾਂ ਦਾ ਮੁਆ- ਨਹੀਂ, ਫਸਲਾਂ ਦਾ ਮੁੱਲ ਨਹੀਂ ਮਿਲ ਰਿਹਾ ਕੋਈ, ਐਮਐਸਪੀ ਨਹੀਂ ਮਿਲ ਰਹੀ ਹੈ ਲੋਕਾਂ ਨੂੰ।
ਉਹ ਸੁਣੋ, ਉਹ ਸੁਣੋ, ਕਰਜ਼ਾ ਫਿਰ ਜ਼ਮੀਨ ਵੇਚ ਕੇ ਤਾਂ ਆਪਣੀ ਨਸਲ ਖਤਮ ਹੋ ਰਹੀ ਹੈ।
ਨਸਲ ਹੋਰ ਕਿਆ ਕਰੇ ਕਿਸਾਨ ਕੇ ਪੱਲੇ ਕਿਆ ਜ਼ਮੀਨ ਉਹ ਆ, ਹੋਰ ਕਿਆ ਕਿਆ ਵੇਚੇਗਾ?
ਅਸਲ ਮਾ ਨਾ ਜਿਹੜਾ ਮੁੱਦਾ ਹੈ ਵੀ ਆਪਾਂ ਆਪਣੀ ਜ਼ਮੀਨ ਪਰ ਕਿਸੇ ਦਾ ਕਬ- ਇੱਕ ਪਿੱਛੇ ਵੀਡੀਓ ਆਈ ਬਨੂੜ ਕੇ ਇਲਾਕੇ ਕੀ, ਹਮਾਰੀ ਜ਼ਮੀਨ ਵਿਕੀ ਵੀ, ਹਮੇਂ ਤਾਂ ਸ਼ਹਿਜ਼ਾਦੇ ਹੈ।
ਹੂੰ ਹੂੰ
ਮਤਲਬ ਕਿ ਇਸ ਤੇ ਮਾੜੀ ਬਾਤ ਹੋ ਸਕਾ ਕੋਈ ਬੰਦਾ ਕਹਿ ਰਿਹਾ ਮੇਰੀ ਜ਼ਮੀਨ ਵਿਕੀ ਵੀ, ਮੈਂ ਸ਼ਹਿਜ਼ਾਦਾ, ਜ਼ਮੀਨ ਵਿਕੀ। ਇਹ ਵੀ ਸਾਰੀ ਬਾਹਰ ਕੀ ਆਬਾਦੀ ਵੜ ਗਈ ਬਨੂੜ ਮੋਹਾਲੀ ਕਣੀ, ਪੰਜਾਬ ਦਾ ਕਬਜ਼ਾ ਖਤਮ ਹੋ ਰਿਹਾ ਤੇ ਆਪਣੇ ਲੋਕ ਕਰਵਾ ਰਹੇ।
ਨਾ ਵੜ ਗਏ ਸਭ। ਹੋ ਰਿਹਾ ਜੀ, ਇਹ ਤਾਂ ਸੱਚ ਹੈ।
ਤੇ ਮੈਨੂੰ ਇੱਕ ਮੋਹਾਲੀ ਕਚਹਿਰੀਆਂ ਮੈਂ ਬੰਦਾ ਮਿਲਿਆਗਾ, ਮੇਰੇ ਕਿੱਲੇ ਦਾ ਦਸ ਕਰੋੜ ਲੱਗ ਗਿਆ। ਮੈਂ ਦਿੱਲੀ ਫਿਰ ਗਿਆ, ਕੱਕੜੀਆਂ ਲੈਣ ਗਏ ਤੇ ਤੇਰੇ ਕਿੱਲੇ ਦਾ ਦਸ ਕਰੋੜ ਲਾਤੇ ਉਹਨਾਂ ਨੇ। ਉਹ ਕਹ ਰਹੇ ਥਮੇ ਜ਼ਮੀਨ ਤੇ ਬਾਹਰ ਜਾਓ, ਥਮੇ ਪੈਸੇ ਦੱਸੋ ਕਿੰਨੇ ਲੈਣੇ, ਥਮੇ ਜ਼ਮੀਨ ਤੇ ਬਾਹਰ ਜਾਓ, ਵੀਹ ਕਰੋੜ ਲਓ, ਜ਼ਮੀਨ ਪਰ ਜਾਓ।
ਠੀਕ ਹੈ ਬਾਤ ਹੈ ਜੀ।
ਪੰਜਾਬ ਪਰ ਕਬਜ਼ਾ ਗਿਆ ਫਿਰ ਫਿਰ ਤਾਂ ਪੰਜਾਬ ਕਾ ਭੋਗੇ ਪੈ ਜਾਣਾ। ਜੇ ਜ਼ਮੀਨ ਆਪਾਂ ਨੇ ਵੇਚਤੀ ਫਿਰ ਪੰਜਾਬ ਕਾ ਸਕਾ, ਪੰਜਾਬ ਤਾਂ ਰਿਹਾ ਹੀ ਨਹੀਂ, ਬਾਹਰ ਕੇ ਬੰਦੇ ਜ਼ਮੀਨ ਵਿਕ ਰਹੀ, ਫੈਕਟਰੀਆਂ ਲੱਗ ਰਹੀ।
ਪੈ ਜਾਣਾ ਜੀ।
ਉਰੇ ਮੋਹਾਲੀ ਇੱਧਰ ਮੇਰੇ ਨਾਨਕੇ ਘਨੌਰ ਕਣੀ, ਉੱਥੇ ਪਾਣੀ ਜ਼ਹਿਰੀਲਾ ਹੋਣ ਲੱਗ ਗਿਆ। ਫੈਕਟਰੀ ਜਿਹੜੀ ਲੱਗੀ ਸ਼ਰਾਬ,
ਹਾਂ ਜੀ,
ਹੂੰ ਤੰਦਾਰਸੀ ਲੱਗੀ ਵੀ ਆ।
ਪਾਣੀ ਜ਼ਹਿਰੀਲਾ ਹੋ ਰਿਹਾ। ਅੱਗੇ ਨੂੰ ਨਿਆਣੇ ਨਹੀਂ ਜੰਮਣੇ ਹੈਗੇ ਜਿਹੜੇ ਕਹਿ ਰਹੇ ਜ਼ਮੀਨ ਵੇਚ ਕੇ ਕਰਜ਼ਾ ਤਾਰ ਰਹੇ। ਸੋ ਇਹ ਸਾਰੀ ਖੁਦਕਸ਼ੀ ਹੈ, ਸਰਕਾਰਾਂ ਤਾਂ ਕਰ ਰਹੀਆਂ, ਪਰ ਆਪਣੇ ਲੋਕ ਵੀ ਪੂਰੀ ਤਰ੍ਹਾਂ ਸਰਕਾਰ ਨਾਲ ਸਹਿਮਤ ਹੈ। ਜਿਹੜੇ ਦਿੱਲੀ, ਮੈਂ ਤਾਂ ਹੈਰਾਨ ਵੀ ਦਿੱਲੀ ਵਾਸਤੇ ਗਏ ਤੇ ਅਡਾ ਸਾਰਾ ਥਵੇਂ ਕਿ ਦੇਖੋ ਉਰੇ ਦੇ ਇੱਧਰ ਚਲੇ ਜਾਓ ਸ਼ੰਭੂ ਤੇ ਅੰਬਾਲਾ, ਦੇਖੋ ਕਿੰਨੀ ਜ਼ਮੀਨ ਪਰ ਸਟੋਰ ਬਣੇ ਵੇ, ਕਿਆ ਕੁਛ ਬਣਿਆ ਵਾ। ਥਮੇ ਸ਼ੰਭੂ ਤੇ ਰਾਜਪੁਰੇ ਵਾਲੀ ਜ਼ਮੀਨ ਦੇ ਵਿੱਚ ਦੇਖੋ ਕਿਆ ਬਣਿਆ ਵਾ, ਸਾਰੇ ਗੋਦਾਮ ਬਣੇ ਵੇ, ਇੱਧਰ ਬਣੇ ਵੇ, ਵੇਚਦੀ ਸਾਰੀ ਜ਼ਮੀਨ, ਮਤਲਬ ਕਿਸੇ ਦਾ ਕਬਜ਼ਾ ਕਰਾ ਦਿਆ।
ਫੈਕਟਰੀ ਬਣ ਗਈ।
ਇਹ ਆਪਾਂ ਕਰਾ ਰਹੇ ਆ ਨਾ, ਸੋ ਉਹਨਾਂ ਨੇ ਤਾਂ ਕਰਿਆ, ਹਰਿਆਣੇ ਵਾਲੇ ਨੇ ਖਾਤੇ ਨਹੀਂ, ਜਿਹੜੇ ਹਰਿਆਣੇ ਪਰ ਵੀ ਕਰਜ਼ਾ, ਸ਼ੰਭੂ ਦੇ ਅੰਬਾਲੇ ਦੇ ਵਿੱਚ ਕਰਜ਼ਾ ਉਹਨਾਂ ਪਰ ਵੀ ਹੈ।
ਕਰਜ਼ਾ ਤਾਂ ਤਾਂ ਸਾਰੇ ਹਿੰਦੁਸਤਾਨ ਮਾ
ਫਿਰ ਕਰਜ਼ਾ ਉਹ ਤਾਂ ਕੋਈ ਮੈਂ ਕਹਿੰਦਾ ਵੀ ਹਰਾ- ਰਾਜਸਥਾਨ ਵਿੱਚ ਬਹੁਤ ਕਰਜ਼ਾ ਹੈ।
ਰਾਜਸਥਾਨ
ਨਾ ਜ਼ਮੀਨ ਮਾ ਇੱਕ ਮੈਂ ਬੰਦੇ ਨੂੰ ਪੁੱਛਿਆ ਰਾਜਸਥਾਨ ਵਿੱਚ ਜ਼ਮੀਨ ਮਾ ਹੁੰਦਾ ਕੱਖ ਨਹੀਂ, ਬਰਾਨੀ ਹੈ।
ਰਾਜਸਥਾਨ ਮਾ ਤਾਂ ਜ਼ਮੀਨ ਲੋਕ ਲੈਣੇ ਨੂੰ ਵਾਧੂ ਆ ਜੀ।
ਉਹ ਬਾਹਰੇ ਬਰਾਨੀ ਜ਼ਮੀਨ ਹੈ।
ਸਕਦੇ ਡਿਸਟ੍ਰਿਕਟ ਹੁੰਦੀ ਆਪਣੇ ਨਾਲ।
ਉੱਥੇ ਪੈਦਾਵਾਰ ਨਹੀਂ ਹੈ।
ਇੱਕ ਹੋਰ ਦੇਖੋ ਵੀ ਪੰਜਾਬ ਮਾ ਬਾਹਰ ਦਾ ਬੰਦਾ ਜ਼ਮੀਨ ਖਰੀਦਦਾ, ਹੋਰ ਨਹੀਂ ਕਿਤੇ ਖਰੀਦਦਾ। ਉਰੇ ਸਭ ਤੋਂ ਬੜਾ ਮੁੱਦਾ ਖੜਾ ਕਰੋ ਵੀ ਇਹ ਭਾਈ ਕਿਉਂ ਹੈ? ਕਿਸਾਨ ਜਥੇਬੰਦੀ ਨੂੰ ਕਰਨਾ ਚਾਹੀਦਾ ਕਿ ਨਹੀਂ ਵੀ ਮਾਰੀ ਜ਼ਮੀਨ ਪੰਜਾਬ ਮਾ ਬਾਹਰ ਦਾ ਬੰਦਾ ਨਾ ਖਰੀਦ ਸਕੇ? ਉਹ ਬਾਹਰ ਕੇ ਬੰਦੇ ਆਬਾਦੀ ਵੱਧ ਜਾਣੀ, ਸਾਰੀ ਨਸਲ ਖਤਮ ਹੋ ਜਾਣੀ ਹੈ।
ਨਸਲ ਤਾਂ ਖਤਮ ਹੋ ਰਹੀ ਹੈ, ਉਹਦਾ ਪੈਸਾ ਨਹੀਂ ਹੈ, ਬਾਹਰ ਪੈਸਾ ਵਾ, ਪੈਸੇ
ਉਹ ਪੈਸੇ ਇਹਨਾਂ ਦਾ ਖਤਮ ਕਰੇ ਹੈ। ਜਿਹੜਾ ਜ਼ਮੀਨ ਦਾ ਰੇਟ ਹੈ ਇਹਨਾਂ ਹਰੇਕ ਵੇਚ ਰਿਹਾ। ਜਿੱਥੇ ਰਾਜਸਥਾਨ ਦਾ ਰੇਟ ਨਹੀਂ, ਕੋਈ ਨਹੀਂ ਵੇਚਦਾ। ਰਾਜਸਥਾਨ ਵਿੱਚ ਜਾ ਕੇ ਦੇਖ ਲਓ, ਵੇਚਦੇ ਨਹੀਂ।
ਰਾਜਸਥਾਨ ਮਾ ਕੋਈ ਪੁੱਛਦੀ ਨਹੀਂ ਜ਼ਮੀਨ ਨੂੰ।
ਉਹ ਮੈਂ ਕਹਿੰਦਾ ਤਾਂ ਹੀ ਨਾ ਉਰੇ ਥਾਰੀ ਤਾਂ ਹੀ ਵਧਾਇਆ ਹੋ ਰਿਹਾ ਵੀ ਦਸ ਕਰੋੜ ਦਾ ਕਿੱਲਾ ਕਬਜ਼ਾ ਛੱਡ, ਥਾਰਾ ਕਬਜ਼ਾ ਛਡਾ ਰਹੀ ਸਰਕਾਰ, ਤਮੇ ਸਹਿਮਤ ਹੈ? ਹਮੇ ਆਪ ਕਰ ਰਹੇ ਹੈ, ਲਾਲਚ ਨੇ ਪਾਗਲ ਕਰਦੇ ਆ ਮੈਨੂੰ, ਸੱਚੀ ਬਾਤ ਹੈ। ਬੰਦਾ ਸਿੰਘ ਬਹਾਦਰ ਨੇ ਆਪਣੇ ਪੁੱਤ ਦਾ ਕਾਲਜਾ ਕਢਾ ਲਿਆ, ਉਸੀ ਜ਼ਮੀਨ ਨੂੰ ਵੇਚ ਰਹੇ ਆ ਉਹ, ਜਿਹੜੀ ਪਿੱਛੇ ਕਢਾਇਆ ਤਾਂ।
ਸਹੀ ਬਾਤ ਆ ਤੇਰੀ, ਘਾਟ ਮਾਰੇ ਲੋਕਾਂ।
ਆਪ ਬੰਦੇ ਵੇਚ ਰਹੇ ਥਮੇ, ਇਹਦਾ
ਗੱਲ ਪਰ ਨਾ ਵੀਰੇ, ਅੱਜ ਸਵੇਰੇ ਮੇਰੀ ਟਾਕਿੰਗ ਵੀ ਆਪਾਂ ਆਪਣੇ ਹੱਥਾਂ ਤੇ ਆਪਣੀ
ਇਹਦਾ ਖੁਦਕਸ਼ੀ ਕਰ ਰਹੇ ਥਮੇ।
ਨਹੀਂ, ਘਾਟ ਹੈ ਪੰਜਾਬੀਆਂ
ਪੂਰਾ ਕਾਰ ਲੈ ਲਈ, ਕੋਠੀ ਪਾ ਲਈ, ਫੁਕਰਾ ਪੰਥੀ ਹੈ ਸਾਰਾ ਦਿਨ। ਮੈਂ ਤਾਂ ਆਪ ਹੀ ਗਾਉਂ ਵਿੱਚ ਜੰਮਿਆ, ਮੈਂ ਵੀ ਮੈਂ ਕਿਤੇ ਪਾਕਿਸਤਾਨ ਦੇ ਨਹੀਂ ਆਇਆ। ਆਪ ਕਰ ਰਹੇ ਖਤਮ।
ਘਾਟ ਕਿਉਂ ਆਈ? ਇਲੈਕਸ਼ਨ ਆ ਜਾਏਗਾ, ਫਟਾਫਟ ਭੱਜ ਲੈਂਗੇ ਲੋਕ ਉੱਧਰ।
ਇਹ ਜਿਹੜੀ ਜ਼ਮੀਨ ਵੇਚ ਰਹੇ ਨਾ, ਮੌਤ ਖਰੀਦ ਰਹੇ ਆ, ਮੌਤ। ਜਿਹੜੀ ਅੱਛਾ ਉੱਥੇ ਲੱਗਿਆ ਤਾਂ ਸ਼- ਮੋਗਾ ਹੈ, ਜ਼ਹਿਰੀਲਾ ਕਰਦਾ ਪਾਣੀ, ਜ਼ਮੀਨ ਕਿੰਨੇ ਵੇਚੀ? ਫੈਕਟਰੀ ਤਾਂ ਹੀ ਲੱਗੀ।
ਆਪਣੀ
ਜੇ ਜ਼ਮੀਨ ਵੇਚੀ ਤਾਂ ਹੀ ਫੈਕਟਰੀ ਲੱਗੀ।
ਇੱਕ ਇੱਕ ਹੋਰ ਹੈ ਵੀਰੇ, ਜਿਸ ਤਰ੍ਹਾਂ ਪਹਿਲਾਂ ਮੋਹਾਲੀ ਸਾਈਡ, ਚੰਡੀਗੜ੍ਹ ਏਰੀਆ 'ਚ ਜ਼ਮੀਨਾਂ ਵਿਕੀ ਦੀਆਂ ਜੀ, ਉਹਦੇ ਵਿੱਚ ਜਿੰਨੇ ਵੀ ਮੰਨ ਲੈ ਨੌਜਵਾਨ ਬੱਚੇ ਦੇ ਵਿਚਾਰੇ ਉਹ ਨਸ਼ੇ ਕਿੰਨੀ ਜ਼ਿਆਦਾ ਦੌੜੇ ਤੇ।
ਉਹ ਖਤਮ ਕਰਤੇ ਸਾਰੇ।
ਹਾਂ, ਇੱਕ ਤਾਂ ਨਸ਼ੇ ਕਿੰਨੀ ਕਰਤੇ ਜੀ, ਇੱਕ ਮੰਨ ਲੈ ਗੱਡੀਆਂ ਲੈ ਲਈਆਂ।
ਗੱਡੀਆਂ ਲੈ ਲਈਆਂ।
ਮੈਂ ਦੇਖਿਆ ਬਾਈ, ਇੱਕ ਬਜ਼ੁਰਗ ਦਾ ਵਿਚਾਰਾ ਸੱਤਰ ਸਾਲ ਦਾ ਜੀ, ਉਹ ਬੱਲ ਹੈ ਅੱਸੀ ਲੱਖ ਦੀ ਗੱਡੀ ਲੈ ਕੇ ਫਿਰ, ਸੌਰੀ ਵੀ ਅੱਸੀ ਪਚਾਸੀ ਲੱਖ ਦੀ ਉਹ ਬਜ਼ੁਰਗ ਗੱਡੀ ਲੈ ਕੇ।
ਅੱਛਾ, ਇੱਕ ਹੋਰ ਵੀ ਹੈ ਨਾ। ਇੱਧਰ ਆ ਜਾਓ।
ਹਾਂਜੀ, ਮੇਰੇ ਪਿੰਡ ਦਵਾਲੀ ਹੈ ਵੀਰੇ।
ਦਵਾਲੀ ਬੜੀ ਕਿ ਛੋਟੀ?
ਬੜੀ ਦਵਾਲੀ ਜੀ। ਹਾਂ, ਵੀ ਉਹ ਮੰਨ ਲੈ ਅੱਸੀ ਲੱਖ ਦੀ ਬਜ਼ੁਰਗ ਗੱਡੀ ਲੈ ਕੇ
ਸਾਰੇ ਦਵਾਲੀ ਆ, ਉਹ ਸੀਮੈਂਟ ਫੈਕਟਰੀ ਲੱਗ ਰਹੀ।
ਹਾਂ, ਲੱਗ ਰਹੀ ਹੈ ਵੀਰੇ। ਕੋਟਲੇ ਕੋਟਲੇ ਜੀ, ਕੋਟਲੇ।
ਉੱਥੇ ਬੰਦੇ ਆਪ ਕਹਿ ਰਹੇ ਮਾਰੀ ਜ਼ਮੀਨ ਲਿਓ। ਮਿੰਨਤਾਂ ਕਰ ਰਹੇ।
ਹਾਂਜੀ ਹਾਂਜੀ।
ਜ਼ਮੀਨ ਲਿਓਗਾ ਮਾਰੀ।
ਦੇ ਰਹੇ, ਦੇ ਰਹੇ।
ਆ ਸੀਮੈਂਟ ਫੈਕਟਰੀ ਆ, ਪ੍ਰਦੂਸ਼ਣ ਇੰਨਾ ਖਤਰਨਾਕ ਹੈ, ਹਰਿਆਣੇ ਮੈਂ ਪਿੰਡ ਕਈ ਪਿੰਡ ਝਾੜਤੇ।
ਹਾਂਜੀ ਹਾਂਜੀ।
ਪਾਣੀ, ਮਿੱਟੀ, ਜ਼ਹਿਰ।
ਮੈਂ ਨਾ ਵੀਰੇ, ਜਿਹੜੀ ਤੁਸੀਂ ਇਹ ਸੋਚ ਰੱਖ ਰਹੇ ਹੋ ਜੀ, ਇਹ ਸਵੇਰੇ ਹੀ ਮੈਂ ਗੱਲ ਕਰਕੇ ਹਟਿਆ ਵੀ ਅਸੀਂ ਆਪਣੇ ਹੱਥਾਂ ਤੇ ਜ਼ਮੀਨ ਦੇ ਰਹੇ ਹਾਂ, ਉਹ ਤੁਹਾਨੂੰ ਕੋਈ ਪ੍ਰੈਸ਼ਰ ਨਹੀਂ ਪਾ ਰਹੇ, ਉਹ ਸਿਰਫ ਸਾਡੇ ਅੱਗੇ ਲੈ ਕੇ ਪੈਸੇ ਰੱਖ ਰਹੇ ਹੈ। ਵੀ ਤੁਸੀਂ ਦੋ ਕਰੋੜ, ਚਾਰ ਕਰੋੜ ਜਿੰਨਾ ਮੰਗਣਾ ਮੰਗੋ, ਵੀ ਅਸੀਂ ਤੁਹਾਡੀ ਜ਼ਮੀਨ ਹੈਂਡਓਵਰ ਕਰ ਰਹੇ ਹਾਂ।
ਪੈਸੇ ਨਾ ਪਾਗਲ ਕਰਦੇ। ਅਰੇ ਗੱਲ ਹੋਰ ਹੈ, ਉਹਨਾਂ ਨੇ ਪੈਸਾ ਇੱਕ ਵਾਰ ਦੇਣਾ, ਜ਼ਮੀਨ ਸਦਾ ਵਾਸਤੇ।
ਹਾਂਜੀ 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 ਹਾਂਜੀ।
ਅਰੇ ਇੱਕ ਹੋਰ ਦੱਸਦੇ ਆ।
ਹਾਂਜੀ।
ਇਹ ਤੁਹਾਨੂੰ ਲੱਗਾ ਪੈਸਾ, ਉਹ ਕਾਗਜ਼ ਮਸ਼ੀਨ ਛਾਪ ਕੇ ਨਾ ਤੁਹਾਨੂੰ ਫੜਾ ਦੇ।
ਫੜਾ ਦਾ, ਹਾਂ।
ਕਾਗਜ਼ ਆ ਉਹਨਾਂ ਵਾਸਤੇ ਕਬਾੜ।
ਉਹਨਾਂ ਉਹਨਾਂ ਵਾਸਤੇ ਕੁਝ ਨਹੀਂ।
ਉਹਨਾਂ ਮਸ਼ੀਨ ਚਲਾਣੀ ਚੱਕ।
ਚੱਕ।
ਪੰਜਾਬ ਤੇ ਕਬਜ਼ਾ ਜਾ ਰਿਹਾ।
ਹਾਂਜੀ ਹਾਂ।
ਸਭ ਤੋਂ ਖਤਰਨਾਕ ਚੀਜ਼ ਹੈ।
ਆਪਣਾ ਆਪਣੀ ਡੋਰ ਆਪਾਂ ਆਪਣੇ ਹੱਥਾਂ ਦੇ ਰਹੇ ਹਾਂ ਜੀ।
ਜਿਹੜੀ ਮੰਡੀਰ ਜਿਹੜੇ ਮੰਡੀਰ ਹੈ, ਉਹਨੂੰ ਗਾਣੇ ਵਾਲਿਆਂ ਨੇ, ਫਿਲਮ ਵਾਲਿਆਂ ਨੇ ਪਾਗਲ ਕਰਿਆ।
ਹਾਂ ਬਸ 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 ਹਾਂ।
ਉਹ ਕਹਾ ਜੀ ਮੇਰਾ ਬੁਲਟ ਹੈ, ਮੇਰੇ ਪਾਸ ਰੇਂਜ ਰੋਵਰ ਹੈ।
ਉਹ ਮੰਨ ਲੈ ਦੂਏ ਪਾਸੇ ਨੂੰ ਕਨਵਰਟ ਕਰਤਾ ਉਹਨਾਂ ਦਿਮਾਗ ਜੀ।
ਲੋਕਾਂ ਦੇ ਇਹ ਵੀ ਤੇਜ਼ੀ ਆ ਰਹੀ ਹੈ, ਤੇਜ਼ੀ ਨਹੀਂ ਆ ਰਹੀ, ਬਰਬਾਦੀ ਆ ਰਹੀ।
ਬਰਬਾਦੀ ਹੈ ਵੀਰੇ, ਬਰਬਾਦੀ ਤੇਜ਼ੀ ਗੱਲ ਆ ਰਹੀ ਹੈ।
ਇਹ ਤਾਂ।
ਇਹ ਤਾਂ ਜੀ ਜਿੰਨੀ ਵੀ ਲੋਕਾਂ ਨੂੰ ਚਾਅ ਚੜਦਾ, ਲੋਕਾਂ ਨੂੰ ਚਾਅ ਚੜਦਾ, ਛੇੜਖਾਨੀ ਕਰਦੇ ਆ ਨਾ, ਫੇਰ ਉਹ ਫੇਰ ਜਾ ਕਰਦੇ ਆ।
ਆਪਣੇ ਬੰਦੇ ਉੱਥੇ ਜਾ ਕੇ ਜਾਂ ਰੋਕਿਆ ਵਾ ਨਾ ਜਦ ਤੱਕ ਵੀ ਮਤਲਬ ਨਹੀਂ ਆਪਾਂ ਉੱਥੇ ਜਾ ਕੇ ਇੰਟਰਫੇਅਰ ਕਰੀਏ ਜੀ,
ਇਹ ਤੇਜ਼ੀ ਨਹੀਂ ਜੀ, ਇਹ ਬਰਬਾਦੀ ਆ ਰਹੀ ਹੈ, ਤਾਂ ਪੀੜ੍ਹੀਆਂ ਖਤਮ ਹੋ ਰਹੀਆਂ ਆਪਣੀਆਂ।
ਬਰਬਾਦੀ ਹੈ ਵੀਰੇ। ਹਾਂਜੀ ਹਾਂਜੀ।
ਸਾਰਾ ਕਿਹੜਾ ਪਿੰਡ ਹੈ?
ਲੋਕਾਂ ਨੂੰ ਚਾਅ ਚੜਦਾ। ਮੇਰਾ ਰਾਜਪੁਰਾ ਹੀ ਹੈ ਵੀਰੇ, ਆਪਣੇ ਵਾਲਾ ਹੀ ਹੈ।
ਆ ਬਨੂੜ ਤੇ ਮੋਹਾਲੀ ਸਾਰਾ ਖਤਮ ਹੋ ਗਿਆ।
ਹਾਂਜੀ ਹਾਂਜੀ
ਮੈਂ ਗਿਆ, ਸਾਡੀ ਰਿਸ਼ਤੇਦਾਰੀਆਂ ਉਧਰ, ਉਹ ਲੋਕਾਂ ਨੂੰ ਅਸੀਂ ਸਮਝਾਉਂਦੇ ਆ ਵੀ ਨਾ ਵੜੋ।
ਹਾਂਜੀ।
ਉਹ ਕੀ ਕਰਦੇ ਆ, ਮੰਨੋ ਕਿੱਲਾ ਖੰਡ ਵੇਚਿਆ ਦੋ ਚਾਰ ਪੰਜ ਕਰੋੜ ਦਾ, ਕੋਠੀਆਂ ਉਹ ਲੈ ਨਹੀਂ ਰਹੇ ਕੁਛ ਅੱਗੇ ਵੀ ਚਲੋ ਅਸੀਂ ਜ਼ਮੀਨ ਹੀ ਲੈ ਲਈਏ ਆਪਣੀ,
ਨਾ ਨਾ ਨਾ।
ਨਾ ਨਾ, ਤਬਾਹ ਹੋ ਰਹੇ।
ਹਾਂਜੀ ਹਾਂਜੀ
ਕੋਈ ਆਮਦਨ ਦਾ ਸਾਧਨ ਕਰ ਲਈਏ।
ਹਾਂਜੀ ਹਾਂਜੀ।
ਆਮਦਨ ਦਾ ਸਾਧਨ ਨਹੀਂ ਕਰਦੇ।
ਇਨਕਮ ਨਹੀਂ ਵੇਖਣੀ ਉਹਨੇ
ਪਹਿਲਾਂ ਕੋਠੀਆਂ, ਕਾਰਾਂ, ਫਿਰ ਬੈਗ ਦੇ ਵਧੀਆ ਨਸ਼ੇ, ਫਿਰ ਕੋਠੀਆਂ।
ਬਸ ਨਸ਼ੇ ਵੇ। ਹਾਂਜੀ ਹਾਂ।
ਤੁਸੀਂ ਚੰਡੀਗੜ੍ਹ ਤੋਂ ਤੁਸੀਂ ਬਾਹਰ ਚਲੇ ਜਾਓ, ਭਾਦਸੋਂ ਚਲੇ ਜਾਓ, ਖੰਨੇ ਚਲੇ ਜਾਓ, ਸਮਾਣਾ ਚਲੇ ਜਾਓ, ਪਾਤੜਾਂ, ਉੱਥੇ ਜਿੰਨੀ ਵੀ ਜ਼ਮੀਨਾਂ ਵੇਚ ਜਿੰਨੀ ਵੀ ਜ਼ਮੀਨਾਂ ਉੱਥੇ ਵੇਚਣ ਨੂੰ ਲੱਗੀਆਂ ਹੋਈਆਂ, ਸਾਰੇ ਚੰਡੀਗੜ੍ਹ ਏਰੀਏ ਦੀ ਲੱਗੀ ਹੋਈਆਂ ਜੀ।
ਹਾਂਜੀ ਹਾਂਜੀ। ਬੋਲਾ ਚਾ ਕਰਾ ਜਾ ਆ ਜਾਓ। ਹਾਂਜੀ, ਦੇਖੀ ਦੇਖੀ।
ਦੁਬਾਰੇ ਲੋਕਲ ਬੰਦਾ ਨਹੀਂ ਵੇਚ ਰਿਹਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ।
ਜਦੋਂ ਪੁੱਛੋਗੇ ਉਹ ਢੇਰੀ ਵਿਕਾਊ ਹੈ ਬਾਈ, ਕਿਹਦੀ ਹੈ ਬਾਈ?
ਹਾਂਜੀ
ਉਹ ਚੰਡੀਗੜ੍ਹ ਤੋਂ ਲਈ ਦੀ ਆ ਕੇ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਲੋਕਲ ਉਹ ਨਹੀਂ ਵੇਚਦਾ। ਕਿਉਂ ਵਿਕ ਰਹੀਆਂ?
ਹਾਂ, ਉਹ ਬੰਦ ਹੋ ਗਈ।
ਪਿੱਛੇ ਆਮਦਨ ਬੰਦ ਹੋ ਗਈ, ਬਿਜਲੀ ਬੰਦ ਹੋ ਗਈ।
ਜਿਹੜਾ ਪਹਿਲਾਂ ਖਰਚਾ ਕਰ ਲਿਆ ਜੀ ਐਡਵਾਂਸ, ਉਹ ਮੰਨ ਲਿਆ ਹੁਣ ਦੁਬਾਰਾ ਕਰਨਾ।
ਹਾਂਜੀ ਹਾਂਜੀ ਹਾਂਜੀ। ਉਹ ਉਹ ਜਾਂ ਤਾਂ ਉਹਨੂੰ ਆਮਦਨ ਦਾ ਸਾਧਨ ਰੱਖ ਲੈਂਦੇ ਕਿਤੇ, ਨਾ ਵੇਚਣ ਦੀ ਲੋੜ ਪੈਂਦੀ।
ਹਾਂਜੀ ਹਾਂਜੀ ਹਾਂਜੀ।
ਸਾਧਨ ਬਣਾਏ ਨਹੀਂ ਆਮਦਨ ਦੇ, ਪਿਛਲੀ ਬੰਦ ਹੋ ਗਈ,
ਬਜ਼ੁਰਗਾਂ ਪਤਾ ਕੀ, ਇੱਕ ਹੋਰ ਹੈ ਜੀ, ਜਿਹੜੀ ਬਜ਼ੁਰਗ ਹੈ ਆਪਣੇ, ਉਹਨਾਂ ਦੀ ਗੱਲ ਅੱਜ ਕੱਲ੍ਹ ਜਿਹੜੀ ਨਵੀਂ ਜਨਰੇਸ਼ਨ ਹੈ ਮੰਨਦੀ ਨਹੀਂ ਹੈਗੀ ਵੀਰੇ।
ਮੰਨਦੇ ਨਹੀਂ। ਅਜੇ ਗੱਲ ਹੋਰ ਹੈ, ਸਿਆਣੇ ਸਿਆਣੇ ਜ਼ਰੂਰ ਹਾਕਾਂ ਮਾਰਦੇ ਆ, ਰੋਂਦੇ ਆ ਉਹ ਵੀ ਨਾ ਵੇਚੋ, ਨਾ ਇਸ ਤੇਜ਼ੀ ਵੱਲ ਜਾਓ, ਪਰ ਜਿਹੜੀ ਨਵੀਂ ਪੀੜ੍ਹੀ ਹੈ ਨਹੀਂ ਮੰਨਦੀ।
ਮਸਲਾ ਇਹ ਹੈ। ਹਾਂਜੀ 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 ਹਾਂਜੀ। ਕਿਉਂ ਨਹੀਂ ਮੰਨਦੀ ਵੀਰੇ?
ਬਾਈ ਜੀ, ਘਰ ਦੇ ਘਰ ਖਤਮ ਹੋ ਗਏ ਉਸ ਇਲਾਕੇ 'ਚ, ਘਰ ਦੇ ਘਰ ਖਤਮ ਹੋ ਗਏ, ਠੀਕ ਹੈ।
ਬਿਲਕੁਲ ਸਹੀ ਗੱਲ ਹੈ ਵੀਰੇ। ਹਾਂਜੀ ਹਾਂ। ਇਹ ਚੀਜ਼ ਹੈ ਵੀ ਆਪਾਂ ਇਹ ਚੀਜ਼
ਪਰ
ਲਾਲਚ ਲਾਲਚ
ਲਾਲਚ ਨੇ ਮਾਰ ਲਿਆ
ਜਿਹੜਾ ਹਾਂ
ਦੇ ਵਿੱਚ ਆ ਗਏ।
ਜੀ ਆਪਣਾ ਲਾਲਚ ਬਸ।
ਜਿਨ੍ਹਾਂ ਦਾ ਇਹਦਾ ਜਿਨ੍ਹਾਂ ਦਾ ਕੋਈ ਬਜ਼ੁਰਗ ਬੁੱਢਾ ਸਿਆਣਾ ਬਾਪੂ ਹੈਗਾ ਥੋੜਾ ਡੰਡੇ ਵਾਲਾ, ਉਹ ਤਾਂ ਮਾੜਾ ਮੋਟਾ ਰੋਕ ਰਿਹਾ, ਉਹ ਵੀ ਨੱਬੇ ਚੋਂ ਪੰਜ ਪਰਸੈਂਟ ਮਸੋਂ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਜਿਹੜੇ ਸਿਆਣੇ ਦੇ ਵਿੱਚ ਹੱਥਾਂ ਦਾ ਪਾਵਰ ਹੈ।
ਹਾਂ
ਅਜਾ ਸਿਆਣਾ ਵੀ ਕਿੰਨਾ ਚਿਰ ਰਹੇਗਾ? ਦੋ ਚਾਰ ਪੰਜ ਸਾਲ, ਦਸ ਸਾਲ,
ਯਾਰ ਸਮੇਂ ਆ ਘਨੌਰ ਸ਼ੰਭੂ ਵਾਲਾ ਇਲਾਕਾ ਦੇਖੋ ਜਾ ਕੇ, ਸਾਰਾ ਖਤਮ ਕਰਤੇ,
ਹਾਂਜੀ ਹਾਂਜੀ। ਖਤਮ ਕਰਤੇ ਜੀ।
ਖਤਮ ਕਰਤਾ ਹੈ ਜੀ।
ਆਪ ਕਰ ਰਹੇ।
ਕੀ ਕਹਿੰਦੇ ਆ ਆ ਜੀ, ਤਾਂ ਪਤਾ ਰੌਲਾ ਪਾਉਂਦੇ ਆ ਲੋਕੀ, ਲੈ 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 ਸਾਡਾ ਇੰਡਸਟਰੀ ਏਰੀਆ ਆ ਗਿਆ, ਸਾਡਾ ਇੰਨੇ
ਹਾਂ,
ਮੌਤ ਆ ਗਈ।
ਕਰੋੜ ਦਾ ਕਿੱਲਾ ਆ ਗਿਆ। ਇਹ ਨਹੀਂ ਸੋਚਦੇ ਉਹ ਮੌਤ ਆ ਰਹੀ ਹੈ ਤੁਹਾਡੀ।
ਮੌਤ।
ਅਜੇ ਜਿੱਥੇ ਮੈਂ ਕਹਿੰਦਾ ਨਹੀਂ ਤੇਜ਼ੀ, ਉਹ ਵਧੀਆ ਰੋਟੀ ਖਾ ਰਹੇ ਲੋਕ ਅਜੇ।
ਹੁਣ
ਬਹੁਤ ਵਧੀਆ ਜੀ।
ਰਾਜਸਥਾਨ ਜਾ ਕੇ ਆਇਆ ਬਾਈ ਮੈਂ,
ਮੋਹਾਲੀ ਦਾ ਤੇਰਾਂ ਪਿੰਡ ਰਿਕਵਾਇਰ ਹੋ ਰਹੇ ਆ।
ਹਾਂਜੀ, ਤੁਸੀਂ ਤਾਂ ਜਾਂਦੇ ਹੀ ਰਹਿੰਦੇ ਆ ਸਾਰੇ।
ਬਰਾਨੀ ਜ਼ਮੀਨ ਹੈ, ਬਰਾਨੀ ਬੈਠੇ ਬੰਦੇ।
ਹਾਂਜੀ ਹਾਂਜੀ ਹਾਂਜੀ।
ਅਜੇ ਗੱਲ ਹੋ ਰਿਹਾ, ਤੁਸੀਂ ਰਾਜਸਥਾਨ ਜਾਂਦੇ ਆ ਨਾ ਬਾਈ ਜੀ, ਪਹਿਲਾਂ ਜਿੱਥੇ ਝਾੜ ਹੁੰਦਾ ਦਾ, ਪਾਣੀ ਦਾ ਸਾਧਨ ਦਾ, ਉੱਥੇ ਹੁਣ ਹਰਿਆਲੀ ਆ ਗਈ।
ਕਰ ਉਹ ਵੀ ਕਰ ਰਹੇ ਜੀ। ਹਰਿਆਲੀ ਆ ਗਈ।
ਉਹ ਲੋਕ ਹੱਥਾਂ ਨਾਲ ਮਿਹਨਤ ਚਾਲੂ ਹੈ।
ਉਹ ਉਹ ਡਿਵੈਲਪ ਹੋ ਰਹੇ ਆ ਜੀ, ਆਪਾਂ ਡਿਵੈਲਪ ਹੋਏ ਬੈਕ ਨੂੰ ਜਾ ਰਹੇ ਆ।
ਹਾਂਜੀ ਹਾਂਜੀ। ਆਪਣਾ ਪੰਜਾਬ ਖਤਮ ਹੋ ਰਿਹਾ। ਸਭ ਤੋਂ ਵੱਡੀ ਵੱਡੀ ਮਾਰ ਪੈ ਰਹੀ ਆਪਾਂ ਨੂੰ ਜਿਹੜੀ ਇਹ ਤੇਜ਼ੀ ਵਾਲੇ ਦੇ ਨਾਂ ਤੇ ਪੈ ਰਹੀ ਹੈ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਨਸ਼ੇ ਦੀ ਮਾਰ ਤਾਂ ਹੈ ਹੀ ਹੈ,
ਮਹਿੰਗੀ ਜ਼ਮੀਨ ਤਾਂ ਉਹ ਮੌਤ ਦਾ ਸੱਦਾ।
ਮੌਤ ਦਾ ਸੱਦਾ ਜੀ।
ਮੌਤ ਦਾ ਸੱਦਾ ਜੀ।
ਇਹ ਤੇਜ਼ੀ ਤਾਂ ਹੋਣੀ ਨਹੀਂ ਚਾਹੀਦੀ।
ਬਿਲਕੁਲ ਰਾਈਟ ਗੱਲ ਹੈ ਵੀਰੇ ਤੁਹਾਡੀ।
ਮੈਂ ਕਹਿੰਦਾ ਇਹ ਤੇਜ਼ੀ ਨੂੰ ਕਿਸੇ ਤਰ੍ਹਾਂ ਬੰਦ ਕਰਨੀ ਚਾਹੀਦੀ ਹੈ।
ਹਾਂਜੀ ਹਾਂ। ਹਾਂਜੀ ਹਾਂ।
ਨਾਰਮਲ ਆਪਣਾ ਹੋਵੇ, ਜਿਹੜਾ ਬੰਦਾ ਥੋੜਾ ਬਹੁਤਾ ਆਪਣਾ ਵੇਚੇ ਤੇ ਆਪਣਾ ਕੋਈ ਕਿਤੇ ਕੰਮ ਜੋਗਾ ਕਰੇ।
ਹਾਂ। ਹਾਂਜੀ ਹਾਂਜੀ
ਤੇਜ਼ੀ ਕਰਕੇ ਹੁਣ ਅਗਲਾ ਪੰਜ ਛੇ ਕਰੋੜ ਦਾ ਖੇਤ ਵੇਚਦਾ, ਕਰੋੜ ਦੇ ਪਹਿਲਾਂ ਗੱਡੀ ਲੈ ਆਏਗਾ, ਫਿਰ ਠੇਕੇ ਤੇ ਜਾਏਗਾ, ਸਭ ਤੋਂ ਮਹਿੰਗੀ ਮੰਗਦਾ।
ਹਾਂਜੀ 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 ਹਾਂ।
ਅਸੀਂ ਕਿਸੇ ਪਿੰਡ 'ਚ ਗਏ ਤੇ ਦੱਸਦੇ ਆ ਡੈਡੀ ਕੋਲ, ਤੇ ਉਹਨਾਂ ਨੇ ਜ਼ਮੀਨ ਦੇਖਣੀ ਦੀ।
ਹਾਂਜੀ।
ਉਹ ਕਹਿੰਦਾ ਬਾਈ ਖੜ ਜਾ, ਕਹਿੰਦਾ ਤਾਂ ਅਸੀਂ ਪਹਿਲਾਂ ਗੱਡੀ ਲੈ ਲਈਏ, ਕਹਿੰਦਾ।
ਅੱਛਾ ਜੀ।
ਹਾਂ, ਫੇਰ ਕਹਿੰਦਾ ਦੇਖਣ ਜਾਣਾ ਸ਼ੁਰੂ ਕਰਾਂਗੇ, ਫੇਰ ਕਹਿੰਦਾ ਗੇੜਾ ਮਾਰਾਂਗੇ, ਦੇਖਾਂਗੇ, ਕਹਿੰਦਾ ਪੰਜ ਸੱਤ ਦਿਨ, ਹਫ਼ਤੇ ਦੋ, ਘੁੰਮ ਕੇ ਕਿਸ ਤਰ੍ਹਾਂ ਸਵਾਦ ਆਉਂਦਾ, ਕਿਆ ਆਉਂਦਾ
ਗੱਡੀ 'ਚ ਘੁੰਮੂਗੇ। ਹਾਂਜੀ।
ਹੁਣ ਤੇਰਾਂ ਪਿੰਡ ਹੋ ਰਹੇ ਮੋਹਾਲੀ 'ਚ।
ਇਹ ਚੀਜ਼ ਬਾਈ, ਹੋਏ ਰਹੇ ਨੇ, ਦਿਨ ਪਰ ਦਿਨ ਚਲੇ ਰਹੇ ਆ।
ਹਾਂਜੀ ਹਾਂਜੀ
ਪੰਜਾਬ ਖਤਮ ਕਰ ਰਹੇ ਆ ਉਹ।
ਪੰਜਾਬ ਦਾ ਮਤਲਬ ਹਿੱਸੇ ਖਤਮ ਕਰ ਦੇਣਾ ਉਹਨਾਂ ਨੇ।
ਪਹਿਲਾਂ ਕਹਿੰਦੇ ਨੇ ਵੀ ਨਸ਼ੇ ਨੇ ਮਾਰਤੇ ਜਵਾਨੀ, ਬਾਕੀ ਬਾਹਰ ਚਲੇ ਗਏ ਉਹ ਮਾਰਤੇ ਜੀ, ਪਰ ਹੁਣ ਇਹ ਇਹ ਚੀਜ਼ ਵੀ ਬਹੁਤ ਵੱਡੀ ਮਾਰ ਪੈ ਰਹੀ ਹੈ।
ਹਾਂਜੀ ਹਾਂ।
ਜਿਹੜੀ ਇਹ ਤੇਜ਼ੀ ਹੈ ਤੇ ਜਿਹੜੇ ਰੋਡ ਨਿਕਲ ਰਹੇ ਨੇ ਆਪਣੇ ਤੇ।
ਹਾਂਜੀ ਹਾਂ।
ਰੋਡ 'ਚ ਕੀ ਹੋ ਰਿਹਾ ਜੀ, ਵੀ ਮੰਨੋ ਦਸ ਕਿੱਲੇ ਹੈ, ਅੱਧੀ ਇੱਧਰ ਰਹਿ ਗਈ, ਉੱਧਰ ਅੱਧੀ ਰਹਿ ਗਈ, ਠੀਕ ਹੈ।
ਉਹ ਬੰਦਾ ਖਤਮ।
ਉਹਦਾ ਜਿਹੜਾ ਬੋਰ ਹੈ ਉਹ ਬੋਰ ਵਿੱਚ ਆ ਗਿਆ ਸੜਕ ਦੇ, ਨਾ ਬੰਦਾ ਇੱਧਰ ਬੋਰ ਕਰਾ ਸਕਦਾ, ਨਾ ਬੰਦਾ ਇੱਧਰ ਬੋਰ ਕਰਾ ਸਕਦਾ।
ਹਾਂਜੀ ਹਾਂਜੀ।
ਨਾ ਕੋਈ ਨਿਕਾਸੀ ਪਾਣੀ ਦੀ, ਸਭ ਤੋਂ ਵੱਡੀ ਮਾਰ ਪੈ ਰਹੀ ਹੈ ਜੀ ਉਹ।
ਇਹ ਤਾਂ ਆਪਣਾ ਪਰਸਨਲ ਮੈਟਰ ਹੈ ਵੀਰੇ। ਢੀਂਡਸਾ ਪਿੰਡ ਹੈ ਜੀ, ਢੀਂਡਸਾ ਪਿੰਡ ਦੀ ਟੈਂਕੀ ਨਾ ਰੋਡ ਤੇ ਪਰਲੀ ਸਾਈਡ ਰਹਿ ਗਈ।
ਹਾਂਜੀ ਹਾਂ।
ਉਹਨਾਂ ਨੂੰ ਹਾਲ ਤੱਕ ਮਤਲਬ ਦਸ ਸਾਲ ਹੋ ਗਏ ਜੀ, ਉਹ ਟੈਂਕੀ ਬੰਦ ਪਈ ਹੈ, ਅਥਾਰਟੀ ਨਹੀਂ ਜੀ ਉਹਨਾਂ ਨੂੰ ਹੈਗੀ ਥੱਲੇ ਨੂੰ ਪਾਈਪਲਾਈਨ ਹਾਂਜੀ।
ਰਾਜਪੁਰੇ ਪਿੰਡ ਪੈਂਦਾ ਕਡੋਲੀ। ਉਹਦੇ ਨਾਲ ਸਾਹਮਣੇ ਪੈਂਦੀ ਕਲੋਨੀ ਇੱਕ।
ਹਾਂਜੀ ਹਾਂਜੀ।
ਕਲੋਨੀ ਦੇ ਵਿੱਚ ਟੈਂਕੀ ਨਹੀਂ ਲੱਗਦੀ ਸੀਗੀ, ਤਾਂ ਪਰ ਲੱਗੀ, ਮੈਂ ਦੱਸਾਂ ਕਾਹਤੇ ਲੱਗੀ ਆ ਉਹ।
ਹਾਂਜੀ। ਹਾਂਜੀ ਹਾਂਜੀ।
ਉਹ ਲੱਗਦੀ ਸੀਗੀ, ਉੱਥੋਂ ਪਾਣੀ ਪਾ ਕੇ ਉੱਥੇ ਤੱਕ ਲਿਆਏ ਉਹ।
ਅੱਛਾ ਜੀ।
ਰੋਡ ਤੱਕ, ਰੋਡ ਪਾਰ ਹੋਣ ਦੀ ਕ੍ਰਾਸਿੰਗ ਦਾ ਉਹ ਨਹੀਂ ਮਿਲਿਆ ਉਹਨਾਂ ਨੂੰ ਆਰਡਰ।
ਹਾਂ ਹਾਂਜੀ ਹਾਂਜੀ।
ਉਹਨਾਂ ਨੇ ਵਰਲਡ ਬੈਂਕ ਤੋਂ ਦੁਬਾਰੇ ਆਪਣੀ ਟੈਂਕੀ ਲਵਾਈ।
ਅੱਛਾ ਜੀ।
ਹਰਮਨ ਬਸ।
World bank.
Okay ਵੀਰੇ, ਧੰਨਵਾਦ।
Thank you, sir.
ਠੀਕ ਹੈ, ਧੰਨਵਾਦ।